ਸਤਿ ਸ਼੍ਰੀ ਅਕਾਲ ਜੀ, ਸਾਡੇ ਨਿਊਜ਼ ਰੂਮ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਸੰਘਾਲਾ। ਸੋ ਰਾਜਨੀਤੀ ਦੀ ਗੱਲ ਕਰੀਏ ਤਾਂ ਜਿਵੇਂ ਕਿ ਪਿਛਲੇ ਦਿਨਾਂ ਤੋਂ ਗਰਮੀ ਵੀ ਲਗਾਤਾਰ ਵੱਧ ਰਹੀ ਹੈ, ਉਸੇ ਤਰ੍ਹਾਂ ਰਾਜਨੀਤੀ ਦੀ ਜਿਹੜੀ ਗਰਮੀ ਹੈ ਉਹ ਵੀ ਲਗਾਤਾਰ ਦਿਨ ਪਰ ਦਿਨ ਜਿਉਂ ਜਿਉਂ ਚੋਣਾਂ ਨੇੜੇ ਆ ਰਹੀਆਂ ਨੇ ਵੱਧ ਰਹੀ ਹੈ। ਸੋ ਇਸ ਸਮੇਂ ਮਲੇਰਕੋਟਲਾ ਦੀ ਰਾਜਨੀਤੀ ਦੀ ਜਿਹੜੀ ਕਿ ਤੁਹਾਡੇ ਨਾਲ ਗੱਲ ਕਰਾਂਗੇ ਅਸੀਂ। ਮਲੇਰਕੋਟਲਾ ਦੀ ਰਾਜਨੀਤੀ ਦੇ ਵਿੱਚ ਗੱਲ ਕਰੀਏ ਤਾਂ ਪਿਛਲੇ ਦਿਨ ਵੀ ਕਾਫੀ ਜਿਹੜਾ ਫੇਰ ਬਦਲ ਹੈ ਜਿਹੜਾ ਹੋਇਆ ਹੈ। ਸੋ ਇਸ ਸਮੇਂ ਸਾਡੇ ਨਾਲ ਮਲੇਰਕੋਟਲਾ ਤੋਂ ਬੜੇ ਮਸ਼ਹੂਰ ਜਿਹੜੇ ਕਾਮਰੇਡ ਮੁਹੰਮਦ ਇਸਮਾਇਲ ਜੀ ਹਾਜ਼ਰ ਨੇ, ਉਹਨਾਂ ਨਾਲ ਤੁਹਾਡੀ ਗੱਲ ਕਰਵਾਵਾਂਗੇ ਅਤੇ ਮਲੇਰਕੋਟਲਾ ਦੀ ਰਾਜਨੀਤੀ ਬਾਰੇ ਚਾਨਣਾ ਪਾਵਾਂਗੇ। ਪੁਰਾਣੇ ਨੇ, ਪਹਿਲਾਂ ਤੋਂ ਜਿਹੜੇ ਕਿ ਰਾਜਨੀਤੀ ਵਿੱਚ ਵਿਚਰ ਰਹੇ ਨੇ, ਇੰਟਰਸਟ ਗੱਲਾਂ ਵੀ ਰਾਜਨੀਤੀ ਦੀਆਂ ਤੁਹਾਨੂੰ ਸੁਣਾਵਾਂਗੇ। ਹਾਂਜੀ ਇਸਮਾਇਲ ਜੀ, ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ। ਹਮ, ਮੈਂ ਕਾਮਰੇਡ ਮੁਹੰਮਦ ਇਸਮਾਇਲ ਜੀ। ਅਸਲਾਮ ਵਾਲੇਕਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਨਮਸਕਾਰ।
ਤੁਸੀਂ ਗੱਲ ਕਰੀਏ ਆਪਾਂ ਮਲੇਰਕੋਟਲਾ ਦੀ ਰਾਜਨੀਤੀ ਦੀ, ਤੁਹਾਡੀ ਗੱਲ ਕਰੀਏ ਤਾਂ ਤੁਹਾਡਾ ਪਹਿਲਾਂ ਤਾਂ ਰਾਜਨੀਤਿਕ ਸਫ਼ਰ ਜਿਹੜਾ ਕਦੋਂ ਸ਼ੁਰੂ ਹੋਇਆ ਤੇ ਅੱਜ ਕਿੱਥੇ ਆ, ਉਹਦੇ ਬਾਰੇ ਚਾਨਣਾ ਪਾਓ।
ਮੈਂ ਉੱਨੀ ਸੌ ਨੱਬੇ ਦੇ ਵਿੱਚ ਸੀਪੀਆਈਐਮ ਦੇ ਵਿੱਚ ਆਇਆ ਤੇ ਉੱਨੀ ਸੌ ਬਾਨਵੇਂ ਦੀ ਮੈਂ ਇੱਕ ਆਜ਼ਾਦ ਚੋਣ ਲੜੀ ਸੀਗੀ ਤੇ ਬਾਨਵੇਂ ਤੋਂ ਬਾਅਦ ਮੈਂ ਉਹ ਚੁਰੰਜਾ ਵੋਟਾਂ ਦੇ ਇਲੈਕਸ਼ਨ ਹਾਰ ਗਿਆ ਸੀ। ਚੌਵੀ ਸਾਲ ਦੀ ਮੇਰੀ ਉਮਰ ਸੀ। ਫਿਰ ਉੱਨੀ ਸੌ ਅਠਾਨਵੇਂ ਦੇ ਵਿੱਚ ਫਿਰ ਆਜ਼ਾਦ ਚੋਣ ਲੜੀ, ਉਦੋਂ ਅਕਾਲੀ ਦਲ ਦੀ ਸਰਕਾਰ ਸੀ ਤੇ ਮੈਂ ਆਜ਼ਾਦ ਚੋਣ ਜਿੱਤ ਗਿਆ। ਫਿਰ ਦੂਸਰੀ ਕਹਿੰਦੇ ਦੋ ਹਜ਼ਾਰ ਤਿੰਨ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ, ਮੇਰੀ ਵਾਈਫ ਕਾਂਗਰਸ ਤੋਂ ਚੋਣ ਲੜੀ ਸੀ ਤੇ ਮੈਂ ਆਜ਼ਾਦ ਲੜਿਆ ਸੀ, ਫਿਰ ਅਸੀਂ ਦੋ ਹੀ ਜਿੱਤ ਗਏ। ਫਿਰ ਮੈंने ਕਹਿੰਦੇ ਨੇ ਦੋ ਹਜ਼ਾਰ ਪੰਦਰਾਂ ਦੀ ਚੋਣ ਲੜੀ, ਅੱਠ ਦੇ ਵਿੱਚ ਮੈਂ ਚੋਣ ਲੜੀ, ਹਾਰ ਗਿਆ। ਪੰਦਰਾਂ ਦੇ ਵਿੱਚ ਮੈਂ ਚੋਣ ਲੜੀ ਮੈਂ ਅਕਾਲੀ ਦਲ ਤੋਂ, ਫਿਰ ਮੈਂ ਜਿੱਤ ਗਿਆ। ਉਸ ਤੋਂ ਬਾਅਦ ਹੁਣ ਮੈंने ਆਜ਼ਾਦ ਚੋਣ ਲੜੀ ਦੋ ਹਜ਼ਾਰ ਇੱਕੀ ਚ, ਹੁਣ ਮੈਂ ਆਜ਼ਾਦ ਜਿੱਤ ਗਿਆ।
ਹੂੰ
ਹੁਣ ਮੈਂ ਕਾਉਂਸਲਰ ਹਾਂ।
ਹੁਣ ਤੁਸੀਂ ਮੌਜੂਦਾ ਕੌਂਸਲਰ ਹੋ?
ਹਾਂ, ਵਾਰਡ ਨੰਬਰ ਛੇ ਤੋਂ ਮੈਂ ਕਾਉਂਸਲਰ ਹਾਂ।
ਹੂੰ ਹੁਣ ਜੀ ਪਿਛਲੇ ਦਿਨੀ ਇੱਕ ਤੁਹਾਡੀ ਜਿਹੜੀ ਕਿ ਖਬਰ ਵਾਇਰਲ ਹੋਈ ਕਿ ਤੁਸੀਂ ਜਿਹੜਾ ਕਿ ਕਾਂਗਰਸ ਪਾਰਟੀ ਵਿੱਚ ਦੁਬਾਰਾ ਹਨਾ ਸ਼ਾਮਲ ਹੋਏ ਹੋ, ਕਿਵੇਂ ਤੁਹਾਡਾ ਗੱਲ ਕਰੀਏ ਤਾਂ ਜਿਹੜਾ ਮਨ ਆ ਜਿਹੜਾ ਉਧਰੋਂ ਕਹਿੰਦੀ ਪੰਜਾਬੀ ਚ ਵੀ ਅੱਕ ਗਿਆ ਤੇ ਇੱਧਰ ਲੱਗ ਗਿਆ?
ਨਹੀਂ, ਸ਼ਹਿਰ ਵਾਸੀਆਂ ਨੂੰ ਪਤਾ ਹੈ ਕਿ ਜਦੋਂ ਕਹਿੰਦੇ ਨੇ ਅਹ, ਮੁਹੰਮਦ ਜਮੀਲ ਸਾਹਿਬ ਚੋਣ ਲੜ ਰਹੇ ਸੀ ਤਾਂ ਉਸ ਟਾਈਮ ਦੇ ਵਿੱਚ ਮੈਂ ਜੋ ਕੀਤਾ ਸਾਰੇ ਸ਼ਹਿਰ ਨੂੰ ਪਤਾ ਹੈ। ਗਲੀ ਗਲੀ, ਮੁਹੱਲੇ ਮੁਹੱਲੇ, ਪਿੰਡ ਪਿੰਡ ਜਾ ਕੇ ਅਸੀਂ ਅਮ, ਜਮੀਲ ਸਾਹਿਬ ਵਾਸਤੇ ਵੋਟਾਂ ਮੰਗੀਆਂ। ਮੈਂ ਹੀ ਨਹੀਂ, ਮੇਰੀ ਬੇਟੀ ਹਰਿਆਰ ਰਹਿਮਾਨ ਜਮੀਲੁਰ ਰਹਿਮਾਨ ਦੀ ਪਤਨੀ ਨਾਲ ਘਰ ਘਰ ਗਈ, ਛੇ ਸਾਲ ਦਾ ਬੇਟਾ ਛੱਡ ਕੇ, ਉਹਦੇ ਪੈਰ ਸੁੱਜ ਗਏ, ਲੇਕਿਨ ਮਾਂ ਬਾਪ ਨੇ ਤੇ ਧੀ ਨੇ ਪੂਰੀ ਸਪੋਰਟ ਕੀਤੀ ਤੇ ਉਹਨਾਂ ਨੂੰ ਅੱਲਾ ਨੇ ਇੱਜ਼ਤ ਦਿੱਤੀ, ਉਹ ਐਮਐਲਏ ਬਣ ਗਏ।
ਹੂੰ
ਐਮਐਲਏ ਬਣਨ ਤੋਂ ਬਾਅਦ ਫਿਰ ਜਿਹੜੇ ਲੋਕਾਂ ਨੇ ਕਹਿੰਦੇ ਨੇ ਇਹਦੇ ਵਾਸਤੇ ਕਹਿੰਦੇ ਨੇ ਮਿਹਨਤ ਕੀਤੀ, ਦਿਨ ਰਾਤ ਇੱਕ ਕੀਤੀ, ਜਿੰਨੇ ਵਰਕਰ ਸੀ ਉਹ ਸਾਰੇ ਵਰਕਰ ਅੱਜ ਐਮਐਲਏ ਸਾਹਿਬ ਦੱਸ ਦੇਣ ਵੀ ਇੱਕ ਵੀ ਪੁਰਾਣੇ ਚੋਂ ਹੈਗਾ, ਸਾਰੇ ਵਰਕਰ ਕਹਿੰਦੇ ਘਰਾਂ ਦੇ ਵਿੱਚ ਬੈਠੇ ਨੇ, ਨਿਰਾਸ਼ ਹੋਏ ਬੈਠੇ ਨੇ। ਤੇ ਜਿਹੜੇ ਲੋਕ ਇਹਦੇ ਪੋਸਟਰ ਪਾੜਦੇ ਸੀ, ਜਿਹੜੇ ਸਾਨੂੰ ਰਸਤੇ 'ਚ ਜਦੋਂ ਰੈਲੀਆਂ ਲੈ ਕੇ ਆਉਂਦੇ ਟਰੈਕਟਰਾਂ ਦੀਆਂ, ਸਾਨੂੰ ਘੇਰਦੇ ਸੀ ਸਾਡੇ ਵਰਕਰਾਂ ਨੂੰ, ਉਹ ਉਹ ਅੱਜ ਮੂਹਰਲੀਆਂ ਕਤਾਰਾਂ 'ਚ ਨੇ। ਜਿਹਦੀ ਮੈਂ ਮਿਸਾਲ ਦੇਣ ਲੱਗਿਆ, ਚੌਧਰੀ ਮੁਹੰਮਦ ਬਸ਼ੀਰ ਸਾਹਿਬ ਇਹ ਭੁੰਸੀ ਦੇ ਵਿੱਚ ਇੱਕ ਜਲਸੇ 'ਚ ਬੋਲ ਰਹੇ ਤੇ ਵੀ ਇਹ ਆਰਐਸਐਸ ਦਾ ਬੰਦਾ ਹੈ, ਇਹਦੇ ਖਾਕੀ ਨਿੱਕਰ ਪਾਈ ਹੋਈ ਹੈ, ਇਹਦੀ ਪੈਂਟ ਘਲਾ ਕੇ ਦੇਖ ਲਓ।
ਹੂੰ ਹੂੰ
ਅੱਜ ਉਹ ਮੂਹਰਲੀਆਂ ਕਤਾਰਾਂ ਦੇ ਵਿੱਚ ਹੈ। ਜਿਹੜੇ ਲੋਕ ਮਰੇ ਮਿਟੇ, ਪਿੰਡਾਂ ਵਾਲੇ ਵੀ, ਸ਼ਹਿਰ ਵਾਲੇ ਵੀ, ਅੱਜ ਉਹ ਨਿਰਾਸ਼ ਬੈਠੇ ਨੇ, ਕਿਉਂਕਿ ਇਹਦੀ ਜਿਹੜੀ ਨੀਤੀ ਹੈ ਉਹ ਵਧੀਆ ਨਹੀਂ। ਇਸ ਕਰਕੇ ਇਹਦੀ ਨੀਤੀ ਨੂੰ ਦੇਖਦੇ ਹੋਏ ਅਸੀਂ ਕਹਿੰਦੇ ਨੇ ਪਾਰਟੀ ਇਹ ਛੱਡੀ ਹੈ, ਕਿਉਂਕਿ ਇਹਨਾਂ ਨੇ ਮੇਰੀ ਬੇਟੀ ਦਾ ਘਰ, ਜਿਹੜੇ ਕਿ ਮੈਂ ਡਿਪਾਰਟਮੈਂਟ ਦੇ ਕੰਮਾਂ ਵਾਸਤੇ ਕਹਿੰਦੇ ਨੇ ਡੀਸੀ ਸਾਹਿਬ ਦੇ ਗਿਆ ਸੀ, ਕਿਉਂਕਿ ਵਿਕਾਸ ਦੇ ਕੰਮਾਂ ਦਾ ਵਾਸਤੇ ਗਏ ਸੀ, ਮੇਰੀ ਬੇਟੀ ਦਾ ਘਰ ਇਸ ਕਰਕੇ ਢਾਤਾ ਵੀ ਕਹਿੰਦੇ ਨੇ ਮੈਂ ਜਾ ਕੇ ਡੀਸੀ ਸਾਹਿਬ ਦੇ ਲਾਈਵ ਹੋਇਆ, ਮੇਰੀ ਬੇਟੀ ਦਾ ਘਰ ਪੈ ਰਿਹਾ ਸੀ, ਇਹਨਾਂ ਨੇ ਉੱਥੇ ਜੇਸੀਬੀ ਭੇਜ ਕੇ ਮੇਰੀ ਬੇਟੀ ਦਾ ਘਰ ਢਾਤਾ। ਇਸ ਕਰਕੇ ਭਰਾਵੋ, ਜਦ ਧੀ ਦਾ ਹੀ ਘਰ ਢਾਤਾ, ਫਿਰ ਉਹੋ ਜੀ ਪਾਰਟੀ 'ਚ ਰਹਿਣ ਦਾ ਕੀ ਫਾਇਦਾ?
ਦੇਖੋ, ਤੁਸੀਂ ਵੱਡੀ ਗੱਲ ਕਹਿ ਰਹੇ ਹੋ, ਘਾਟਾ ਤਾਂ ਤੁਹਾਡੀ ਵੀਡੀਓ ਵੀ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਵਾਇਰਲ ਹੋਈ। ਉਹ ਉਹ ਜਦੋਂ ਤਾਂ ਉਹ ਆਪਣੀ ਕਾਰਵਾਈ ਜਿਹੜੇ ਮੁਲਾਜ਼ਮ ਕਰਨ ਲੱਗੇ, ਤੁਸੀਂ ਇਹਨਾਂ ਨਾਲ ਕੋਈ ਰਾਬਤਾ ਕਾਇਮ ਕੀਤਾ ਨਹੀਂ?
ਬਿਲਕੁਲ।
ਤੁਸੀਂ ਕਿਹਾ ਨਹੀਂ ਉਹਨਾਂ ਨੂੰ ਕੁਛ?
ਮੈਂ ਈਓ ਸਾਹਿਬ ਨੂੰ ਕਿਹਾ ਜਦੋਂ ਢਾਤਾ ਵੀ ਈਓ ਸਾਹਿਬ ਮੈਂ ਤੁਹਾਡੇ ਮੈਂ ਈਓ ਸਾਹਿਬ ਕੋਲੇ ਪਹਿਲਾਂ ਗਿਆ ਜਦੋਂ ਉੱਥੇ ਜੇਸੀਬੀ ਗਈ ਵੀ ਈਓ ਸਾਹਿਬ ਮੈਂ ਦੋ ਵਾਰ ਨਗਰ ਕੌਂਸਲ ਦਾ ਪ੍ਰਧਾਨ ਰਿਹਾ, ਵੀ ਕਹਿੰਦੇ ਨੇ ਆਪਾਂ ਕਿਸੇ ਦਾ ਘਰ ਢਾਹ ਨਹੀਂ ਸਕਦੇ, ਕਿਉਂਕਿ ਇੱਕ ਸੌ ਪਚਾਨਵੇਂ ਦਾ ਨੋਟਿਸ ਦਿਓ, ਇੱਕ ਸੌ ਬਹੱਤਰ ਦਾ ਦਿਓ, ਉਹਦੇ ਚਸ਼ਮਾ ਕਰੋ ਉਹਦੇ ਘਰ ਤੇ, ਅਗਰ ਫਿਰ ਵੀ ਨਹੀਂ ਆਉਂਦਾ ਆਪਣੇ ਕੋਲੇ, ਫਿਰ ਉਸ ਤੋਂ ਬਾਅਦ ਕੋਰਟ ਦੇ ਵਿੱਚ ਜਾਓ ਤੇ ਸੰਮਨ ਉਹਨੂੰ ਭੇਜੋ।
ਹੂੰ
ਤੇ ਲੇਕਿਨ ਈਓ ਸਾਹਿਬ ਨੇ, ਮੇਰੇ ਕੋਲੇ ਰਿਕਾਰਡਿੰਗ ਹੈ ਈਓ ਸਾਹਿਬ ਦੀ, ਈਓ ਸਾਹਿਬ ਕਹਿੰਦਾ ਮੈਂ ਮਜਬੂਰ ਤਾਂ ਮੇਰੇ ਤੇ ਸਿਆਸੀ ਪ੍ਰੈਸ਼ਰ ਸੀਗਾ, ਇਸ ਕਰਕੇ ਮੈਨੂੰ ਢਾਉਣਾ ਪਿਆ।
ਚਲੋ ਤੁਸੀਂ ਕਿਹਾ ਵੀ ਜਿਹੜੇ ਕਿ ਪੁਰਾਣੇ ਸੀਗੇ ਵਰਕਰ ਆਮ ਆਦਮੀ ਪਾਰਟੀ ਦੇ ਛੱਡ ਕੇ ਜਿਹੜੇ ਉਹ ਚਲੇ ਗਏ, ਪਰ ਅੱਜ ਤਾਂ ਗੱਲ ਕਰੀਏ, ਅੱਜ ਦੀ ਤਾਜ਼ਾ ਮਿਸਾਲ ਆ ਜਿਹੜੇ ਕੀ ਕਹਿੰਦੇ ਨੁਸਰਤ ਕਲਾਮ ਬੱਗਾ ਜੀ, ਉਹ ਤਾਂ ਪਾਰਟੀ ਵਿੱਚ ਸ਼ਾਮਲ ਹੋ ਗਏ ਆਮ ਆਦਮੀ ਪਾਰਟੀ ਦੇ ਵਿੱਚ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਚਹੇਤੇ ਸੀ ਪੁਰਾਣੇ।
ਦੇਖੋ ਦੇਖ ਦੇਖੋ ਹਰ ਬੰਦੇ ਦੀ ਆਪਣੀ ਆਪਣੀ ਸੋਚ ਹੁੰਦੀ ਹੈ। ਦੇਖੋ ਅਕਾਲੀ ਦਲ ਚ ਰਹੇ ਨੇ, ਉਹਨਾਂ ਦਾ ਹੋ ਸਕਦਾ ਉਹਨਾਂ ਨੂੰ ਉੱਥੇ ਇੱਜ਼ਤ ਨਾ ਮਿਲੀ ਹੋਵੇ। ਦੇਖੋ ਜਿੱਥੇ ਜਿਸ ਮਹਿਫਲ 'ਚ ਇੱਜ਼ਤ ਨਾ ਮਿਲਦੀ ਹੋਵੇ, ਉਸ ਕਹਿੰਦੇ ਨੇ ਪਾਰਟੀ 'ਚ ਰਹਿਣ ਦੀ, ਉਸ ਮਹਿਫਲ 'ਚ ਜਾਣ ਦੀ ਲੋੜ ਨਹੀਂ। ਦੇਖੋ ਸਾਨੂੰ ਇੱਜ਼ਤ ਨਹੀਂ ਮਿਲੀ, ਸਾਡੀ ਬੇਟੀ ਦਾ ਘਰ ਢਾਤਾ, ਅਸੀਂ ਫਿਰ ਡਿਸੀਜਨ ਲੈਤਾ ਵੀ ਕਹਿੰਦੇ ਜਦ ਇੱਜ਼ਤ ਹੀ ਨਹੀਂ ਰਹੀ, ਅਸੀਂ ਲੋਕਾਂ ਦਾ ਲੋਕਾਂ ਦਾ ਕੀ ਕਰਾਂਗੇ ਜਦ ਅਸੀਂ ਆਪਣਾ ਘਰ ਹੀ ਨਹੀਂ ਬਚਾ ਸਕੇ। ਇਸ ਕਰਕੇ ਸੋਚ ਸਮਝ ਕੇ ਅਸੀਂ ਫੈਸਲਾ ਲਿੱਤਾ, ਅਸੀਂ ਫਿਰ ਕਾਂਗਰਸ 'ਚ।
ਇਹ ਜਿਹੜਾ ਮੇਨ ਮੁੱਦਾ ਕਹਿ ਰਹੀਏ ਵੀ ਤੁਹਾਡੀ ਬੇਟੀ ਦਾ ਘਰ ਢਾਹ, ਤੁਸੀਂ ਮੇਨ ਇਹੀ ਗੱਲ ਮੰਨਦੇ ਹੋ?
ਮੇਨ ਮੁੱਦਾ ਮੇਰੇ ਇਹੀ ਹੈ, ਕਿਉਂਕਿ ਮੇਰੀ ਬੇਟੀ ਦਾ ਘਾਟਾ ਹੈ, ਮੈਂ ਹਰ ਬੰਦੇ ਨੂੰ ਮਾਫ ਕਰ ਸਕਦਾ।
ਹੂੰ ਹੂੰ
ਮੇਰਾ ਘਾਟਾ ਦਿੰਦਾ, ਮੇਰੇ ਭਰਾ ਦਾ ਕਿਸੇ ਦਾ ਘਾਟਾ ਦਿੰਦਾ ਤੇ ਕਹਿੰਦੇ ਮੇਰੇ ਤੇ ਕੋਈ ਪਰਚਾ ਦਰਜ ਕਰਾ ਦਿੰਦਾ ਤਾਂ ਮੈਂ ਮਾਫ ਕਰ ਦਿੰਦਾ, ਲੇਕਿਨ ਬੇਟੀਆਂ ਤਾਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਨੇ, ਭਾਵੇਂ ਮੁਸਲਮਾਨ ਦੀ ਹੋਵੇ, ਭਾਵੇਂ ਹਿੰਦੂ ਵੀਰ ਦੀ ਹੋਵੇ, ਭਾਵੇਂ ਦਲਿਤ ਵੀਰ ਦੀ ਹੋਵੇ, ਭਾਵੇਂ ਜੱਟ ਸਿੱਖ ਵੀਰ ਦੀ ਹੋਵੇ, ਬੇਟੀਆਂ ਤਾਂ ਸਾਰਿਆਂ ਦੀਆਂ ਬੇਟੀਆਂ ਸਾਂਝੀਆਂ ਹੁੰਦੀਆਂ ਨੇ। ਇਹਨਾਂ ਨੇ ਮੇਰੇ ਤੇ ਜੋ ਜ਼ੁਲਮ ਕੀਤਾ, ਮੈਂ ਇਹਨੂੰ ਕਦੇ ਜ਼ਿੰਦਗੀ 'ਚ ਮਾਫ ਨਹੀਂ ਕਰੂੰਗਾ, ਚਾਹੇ ਮੇਰਾ ਜੋ ਕੁਝ ਮਰਜ਼ੀ ਹੋ ਜਾਵੇ।
ਕਾਂਗਰਸ ਦੀ ਜਿਹੜੀ ਪਾਰਟੀ ਦੀ ਗੱਲ ਕਰੀਏ ਤਾਂ ਮਲੇਰਕੋਟਲੇ ਵਿੱਚ ਕੀ ਪੋਜੀਸ਼ਨ ਮੰਨਦੇ ਹੋ?
ਕਾਂਗਰਸ ਸਤਾਈ ਵਾਰ ਨੇ ਜੀ ਐਮਐਲਏ ਦੇ, ਉਹ ਤੇਤੀ ਵਾਰ ਨੇ ਮਿਊਨਿਸਪਲ ਕਮੇਟੀ ਦੇ, ਔਰ ਮੇਰਾ ਤਜਰਬਾ ਚੌਂਤੀ ਸਾਲ ਦਾ, ਕਿਉਂਕਿ ਮੈਂ ਵੀ ਚੌਂਤੀ ਸਾਲ ਹੋ ਗਏ ਸਿਆਸਤ ਚ ਆਇਆ ਨੂੰ।
ਹੂੰ
ਮੈਨੇ ਕਹਿੰਦੇ ਹਰ ਬੰਦੇ ਦੀ ਮਦਦ ਕੀਤੀ ਹੈ। ਦੇਖੋ, ਮੈਂ ਇਹਦੇ ਵੀ ਨਾਲ ਰਿਹਾ, ਫਰਿਆਦ ਆਲਮ ਸਾਹਿਬ ਦੇ ਨਾਲ ਵੀ ਰਿਹਾ। ਅਸੀਂ ਚੋਣਾਂ ਲੜੀਆਂ ਨੇ ਹੁਣ ਤੱਕ ਜਿੰਨੀਆਂ ਵੀ, ਤੇ ਇਹ ਚੋਣ ਮੈਨੂੰ ਲੱਗਦਾ ਹੈ ਵੀ ਕਹਿੰਦੇ ਨੇ ਮਲੇਰਕੋਟਲੇ ਦੇ ਸਤਾਈ ਵਾਰਡਾਂ ਦੇ ਵਿੱਚੋਂ ਸਤਾਈ ਚੋਂ ਕਹਿੰਦੇ ਨੇ ਸਰਦਾਰ ਆਪਣੇ ਸੁਖਪਾਲ ਸਿੰਘ ਖਹਿਰਾ ਜੀ ਵਧੀਆ ਲੀਡ ਨਾਲ ਜਿੱਤਣਗੇ, ਵਧੀਆ ਲੀਡ ਨਾਲ, ਕਿਉਂਕਿ ਉਹ ਵੀ ਸ਼ੇਰ ਨੇ, ਉਹ ਪੰਜਾਬ ਦੇ ਅੱਛੇ ਇਨਸਾਨ ਨੇ, ਲੜਾਈ ਲੜਦੇ ਨੇ ਸਰਕਾਰਾਂ ਨਾਲ, ਵਧੀਆ ਵਧੀਆ ਬੰਦੇ ਨੇ।
ਹੂੰ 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 ਹੂੰ
ਇਸ ਦਾ ਮਤਲਬ ਹੈ ਵੀ ਉਹ ਸ਼ੇਰ ਹੈ ਪੰਜਾਬ ਦਾ, ਔਰ ਲੋਕਾਂ ਨੂੰ ਵੀ ਅਸੀਂ ਅਪੀਲ ਕਰਾਂਗੇ ਵੀ ਇਹੋ ਜਿਹਾ ਬੰਦਾ ਆਪਾਂ ਨੂੰ ਨਹੀਂ ਮਿਲਣਾ। ਇੱਕ ਇੱਕ ਵੋਟ ਜਿਹੜੀ ਆਪਾਂ ਕਾਂਗਰਸ ਨੂੰ ਪਾਉਣੀ।
ਹੂੰ ਪਿਛਲੇ ਦਿਨੀ ਸੋਸ਼ਲ ਮੀਡੀਆ ਦੇ ਉੱਪਰ ਇੱਕ ਇਹਨਾਂ ਨੇ ਖਹਿਰਾ ਸਾਹਿਬ ਨੇ ਗੱਲ ਕਹੀ ਸੀਗੀ ਵੀ ਜਿਹੜੇ ਦੂਸਰੇ ਰਾਜਾਂ ਤੋਂ ਆ ਕੇ ਲੋਕ ਪੰਜਾਬ ਦੇ ਵਿੱਚ ਰਹਿੰਦੇ ਨੇ ਤਾਂ ਉਹਨਾਂ ਦੇ ਜਿਹੜੀ ਕੀ ਕਹਿੰਦੇ ਵੀ ਨਕੀਲ ਕੱਸੀ ਜਾਊਗੀ। ਤੁਸੀਂ ਸੁਣਿਆ ਬਿਆਨ ਉਹ ਤੁਹਾਡੇ ਧਿਆਨ 'ਚ ਹੈ?
ਨਹੀਂ, ਮੈਂ ਮੈਂ ਨਹੀਂ, ਮੇਰੇ ਧਿਆਨ 'ਚ ਨਹੀਂ, ਕਿਉਂਕਿ ਇੱਧਰ ਚੋਣਾਂ 'ਚ ਲੱਗਣ ਕਰਕੇ ਕਹਿੰਦੇ ਨੇ ਪਤਾ ਹੀ ਨਹੀਂ ਲੱਗਦਾ ਵੀ ਕਹਿੰਦੇ ਨੇ ਕੋਈ ਇਸ ਤਰ੍ਹਾਂ ਬਿਆਨ ਆਇਆ।
ਹੂੰ ਹਾਂ, ਤੁਸੀਂ ਫਿਰ ਖਹਿਰਾ ਸਾਹਿਬ ਦਾ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ? ਮੀਤ ਹੇਅਰ ਨਾਲ ਮੰਨਦੇ ਹੋ, ਸਿਮਰਨਜੀਤ ਮਾਨ ਨਾਲ ਮੰਨਦੇ ਹੋ ਜਾਂ ਕਿਸੇ ਹੋਰ ਨਾਲ ਮੰਨਦੇ ਹੋ?
ਦੇਖੋ, ਕਹਿੰਦੇ ਨੇ ਕਿਸੇ ਪਾਸੇ ਤਾਂ ਮੀਤ ਹੇਅਰ ਨਾਲ ਹੈ ਕਿਸੇ ਕੰਸਟੀਚੁਐਂਸੀ 'ਚ, ਕਿਸੇ ਕੰਸਟੀਚੁਐਂਸੀ 'ਚ ਹੈਗਾ ਮਾਨ ਸਾਹਿਬ ਨਾਲ, ਲੇਕਿਨ ਮੁਕਾਬਲਾ ਕਹਿੰਦੇ ਨੇ ਇਕੱਲੇ ਕਰ ਰਹੇ ਨੇ ਆਪਣੇ ਕਹਿੰਦੇ ਨੇ ਸੁਖਪਾਲ ਸਿੰਘ ਖਹਿਰਾ ਜੀ ਦੋਨਾਂ ਨਾਲ।
ਹੂੰ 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 ਹੂੰ
ਕਿਸੇ ਹਲਕੇ 'ਚ ਉਹ ਵੱਧ ਘੱਟ ਨੇ, ਕਿਸੇ 'ਚ ਉਹ, ਲੇਕਿਨ ਕੁੱਲ ਮਿਲਾ ਕੇ ਕਹਿੰਦੇ ਨੇ ਕਹਿੰਦੇ ਨੇ ਉਹ ਵਧੀਆ ਲੀਡ ਨਾਲ ਜਿੱਤਣਗੇ, ਕਿਉਂਕਿ ਦੋਨਾਂ ਨਾਲ ਫਾਈਟ ਕਰ ਰਹੇ ਨੇ।
ਹੂੰ ਹੂੰ ਸਿਮਰਨਜੀਤ ਮਾਨ ਵੀ ਕਈ ਗੇੜੇ ਲਾ ਗਏ ਮਲੇਰਕੋਟਲੇ ਦੇ, ਜਾਂ ਲਗਾਤਾਰ ਜਿਹੜੇ ਕਿ ਆਪਣਾ ਵੋਟਾਂ ਬਾਰੇ ਮਹੱਲੇ ਮਹੱਲੇ ਗਲੀ ਗਲੀ ਜਾ ਰਹੇ ਨੇ। ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਸੀਐਮ ਮੁੱਖ ਮੰਤਰੀ ਉਹ ਵੀ ਰੋਡ ਸ਼ੋਅ ਕੱਢ ਗਏ। ਕੀ ਕਾਂਗਰਸ ਦੇ ਕੋਈ ਸੀਨੀਅਰ ਨੇਤਾ ਆਉਣ ਵਾਲੇ ਦਿਨਾਂ ਦੇ ਵਿੱਚ ਮਲੇਰਕੋਟਲੇ ਤੇ ਦਿਖਣਗੇ?
ਪੂਰੀ ਉਮੀਦ ਹੈ।
ਹੂੰ
ਵੈਸੇ ਤਾਂ ਅਸੀਂ ਕਹਿੰਦੇ ਆ ਵੀ ਸੌਰੇ ਮਲੇਰਕੋਟਲੇ 'ਚ ਲੋੜ ਨਹੀਂ, ਕਿਉਂਕਿ ਮਲੇਰਕੋਟਲੇ ਦੇ ਲੋਕ ਨੇ ਜਿਹੜੇ ਖੁਦਦਾਰ ਕੌਮ ਨੇ ਲੋਕ ਨੇ, ਜਦੋਂ ਇਹ ਜਾਗਦੇ ਨੇ ਨਾ ਜ਼ਮੀਰਾਂ ਵਾਲੇ ਨੇ, ਤਾਂ ਫਿਰ ਇਹ ਜ਼ਮਾਨਤਾਂ ਜ਼ਬਤ ਕਰਾ ਦਿੰਦੇ ਨੇ।
ਹੂੰ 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 ਹੂੰ
ਸਾਡੇ ਜਿਹੜੇ ਲੋਕ ਨੇ ਜਾਗ ਚੁੱਕੇ ਨੇ। ਇਹਦਾ ਢਾਈ ਸਾਲ ਦਾ ਜਿਹੜਾ ਪੀਰੀਅਡ ਹੈ ਕਹਿੰਦੇ ਨੇ ਜਮੀਲ ਸਾਹਿਬ ਦਾ, ਉਹ ਦੇਖ ਚੁੱਕੇ ਨੇ ਵੀ ਸ਼ਹਿਰ ਲੁੱਟ ਲਿਆ, ਕੁੱਟ ਲਿਆ, ਤੇ ਕਹਿੰਦੇ ਨੇ ਨੋਟਿਸ ਦੇ ਦਿੱਤੇ ਲੋਕਾਂ ਨੂੰ, ਪੈਲਸ ਵਾਲਿਆਂ ਨੂੰ ਨੋਟਿਸ ਦਿੱਤੇ ਗਏ ਨੇ, ਬਾਹਾਂ ਮਰੋੜ ਮਰੋੜ ਕੇ ਕਹਿੰਦੇ ਨੇ ਉਹਨਾਂ ਦੀਆਂ ਜੁਆਇਨਿੰਗਾਂ ਕਰਾ ਰਹੇ ਨੇ।
ਹੂੰ
ਭਰਾਵੋ, ਵੋਟ ਤਾਂ ਹੈਗੀ ਦਿਲ ਦੀ, ਜਦੋਂ ਦਿਲ ਹੀ ਨਹੀਂ ਰਾਜੀ ਤਾਂ ਤੁਸੀਂ ਕਿਸੇ ਪੈਲਸ ਵਾਲੇ ਨੂੰ ਮਰੋੜ ਕੇ ਉਹਦਾ ਕਾਰੋਬਾਰ ਬੰਦ ਕਰਨ ਦੇ ਧਮਕੀਆਂ ਦੇ ਕੇ ਉਹਨਾਂ ਨੂੰ ਨਾਲ ਲਾਉਂਗੇ, ਤਾਂ ਮੈਨੂੰ ਲੱਗਦਾ ਵੀ ਸ਼ਹਿਰ ਦੇ ਵਿੱਚ ਤਾਂ ਕਿਸੇ ਨੇ ਵੀ ਨਹੀਂ ਵੋਟ ਪਾਉਣੀ।
ਹੂੰ ਹੂੰ
ਕਦੇ ਕਹਿੰਦੇ ਨੇ ਦੋ ਹਜ਼ਾਰ ਬੰਦੇ ਦਾ ਖਾਣਾ ਤਿਆਰ ਕਰੋ, ਮੀਤ ਹੇਅਰ ਨੇ ਆਉਣਾ।
ਹੂੰ
ਆ ਜੂਏ ਸੱਠੇ ਵਾਲੇ ਹੁਣ ਜਿੱਥੇ ਵੀ ਕਹਿੰਦੇ ਨੇ ਜਲਸਾ ਹੁੰਦਾ, ਉੱਥੇ ਉੱਥੇ ਤਿੰਨ ਤਿੰਨ ਦੇਗਾਂ ਕਹਿੰਦੇ ਨੇ ਉਹਨਾਂ ਦੀਆਂ ਬਣ ਕੇ ਆਉਂਦੀਆਂ ਨੇ ਚੌਲਾਂ ਦੀਆਂ।
ਚੌਲਾਂ ਦੀਆਂ। ਹੂੰ
ਇੱਕ ਰਾਤ ਪਤਾ ਲੱਗਿਆ ਵੀ ਤਿੰਨ ਦੇਗਾਂ ਚੌਲਾਂ ਦੀਆਂ ਆਈਆਂ, ਇੱਕ ਆਈ ਦੀ ਆਲੂ ਬੋਟੀ ਦੀ। ਉਹ ਆਲੂ ਬੋਟੀ ਦੀ ਇਹਨਾਂ ਨੇ ਖਾਧੀ, ਜਿਹੜੇ ਲੋਕਾਂ ਨੂੰ ਕਹਿੰਦੇ ਨੇ ਉਹ ਚੌਲ ਖਿਲਾਏ ਨੇ।
ਹੂੰ
ਅੱਜ ਜਮਾਲਪੁਰੇ ਜਲਸਾ ਹੈ, ਅੱਜ ਪਤਾ ਲੱਗਿਆ ਵੀ ਉੱਥੇ ਦੇ ਦੂਏ ਸੱਠੇ ਵਾਲਿਆਂ ਨੂੰ ਕਹਿਤਾ ਵੀ ਤਿੰਨ ਦੇਗਾਂ ਤੁਸੀਂ ਭਾਈ ਕਹਿੰਦੇ ਨੇ ਬਣਾਈਓ ਚੌਲਾਂ ਦੀਆਂ, ਬਾਕੀ ਸਾਡੇ ਵਾਸਤੇ ਆਲੂ ਬੋਟੀ।
ਅੱਛਾ। ਹੂੰ
ਇਹ ਤਾਂ ਕਹਿੰਦੇ ਨੇ ਆਹ ਹਾਲ ਹੈ ਜੀ ਮਲੇਰਕੋਟਲੇ ਦਾ, ਕਿਉਂਕਿ ਲੋਕ ਹੁਣ ਸਮਝ ਚੁੱਕੇ ਨੇ।
ਹੂੰ ਤੁਹਾਡੇ ਤੁਸੀਂ ਮਤਲਬ ਤੁਹਾਡਾ ਕਹਿਣਾ ਵੀ ਜੇ ਮਲੇਰਕੋਟਲਿਓਂ ਆਮ ਆਦਮੀ ਪਾਰਟੀ ਹਾਰੀ ਤਾਂ ਇਹਨਾਂ ਦੇ ਪੈਰੋਂ ਹਾਰੂ, ਤੁਹਾਡਾ ਮਤਲਬ ਇਹੀ ਕਹਿਣਾ ਦਾ?
ਇੱਕ ਸੌ ਪੰਜ ਪਰਸੈਂਟ ਜੇ ਅੱਜ ਵੋਟ ਕਹਿੰਦੇ ਜਿਹੜੀ ਆਮ ਆਦਮੀ ਪਾਰਟੀ ਨੂੰ ਨਹੀਂ ਪੈ ਰਹੀ, ਉਹਦਾ ਸਭ ਤੋਂ ਵੱਡਾ ਦੋਸ਼ੀ ਕਹਿੰਦੇ ਨੇ ਡਾਕਟਰ ਜਮੀਲੁਰ ਰਹਿਮਾਨ ਹੈ।
ਹੂੰ
ਕਿਉਂਕਿ ਜਿਹੜੇ ਬੰਦੇ ਜੰਗ ਲੜਦੇ ਹੁੰਦੇ ਨੇ, ਜਦੋਂ ਜੰਗ ਲੜਨ ਵਾਲੇ ਫੌਜੀ ਨਹੀਂ ਰਹੇ, ਬਾਕੀ ਤਾਂ ਪਹਾੜੇ ਦੇ ਆਏ ਹੋਏ ਨੇ, ਉਹ ਤਾਂ ਆਪਣੇ ਕਹਿੰਦੇ ਨੇ ਦੇਖੋ ਕੰਮ ਲਈ ਆਏ ਨੇ, ਕਿਉਂਕਿ ਸੱਤਾ ਨਾਲ ਰਹਿਣਾ ਹੁੰਦਾ। ਕਿ ਜਿਹੜੇ ਕੁਝ ਲੋਕ ਇਹੋ ਜਿਹੇ ਹੁੰਦੇ ਨੇ, ਉਹ ਸੱਤਾ ਤੋਂ ਬਾਹਰ ਨਹੀਂ ਰਹਿ ਸਕਦੇ। ਹਰ ਬੰਦਾ ਕਾਮਰੇਡ ਇਸਮਾਇਲ ਨਹੀਂ ਹੋ ਸਕਦਾ।
ਹੂੰ
ਅਸੀਂ ਤਾਂ ਸੱਤਾ ਤੋਂ ਬਾਹਰ ਰਹਿ ਕੇ ਖੁਸ਼ ਹਾਂ, ਕਿਉਂਕਿ ਸਾਨੇ ਮਾੜਾ ਕੰਮ ਹੀ ਨਹੀਂ ਕਰਨਾ, ਨਾ ਲਾਈਫ ਦੇ ਵਿੱਚ ਕਦੇ ਮਾੜਾ ਕੰਮ ਕੀਤਾ, ਨਾ ਕਰਾਂਗੇ, ਨਾ ਕਿਸ ਤੋਂ ਡਰਾਂਗੇ, ਨਾ ਝੁਕਾਂਗੇ, ਤਾਂ ਸਿਰਫ ਉੱਪਰ ਵਾਲੇ ਤੋਂ ਡਰਾਂਗੇ, ਉਹਨਾਂ ਦੇ ਉਹਦੇ ਸਾਹਮਣੇ ਝੁਕਾਂਗੇ।
ਤੁਸੀਂ ਅੱਜ ਕਹਿ ਰਹੇ ਹੋ ਵੀ ਜੇ ਹਾਰੀ ਪਾਰਟੀ ਤਾਂ ਇਹਨਾਂ ਦੇ ਪੈਰੋਂ ਹਾਰੂ ਹਾਰੂਗੀ, ਪਰ ਗੱਲ ਕਰੀਏ ਤਾਂ ਪਿਛਲੇ ਸਮੇਂ ਜਦੋਂ ਬਾਨਵੇਂ ਐਮਐਲਏ ਜਿੱਤੇ ਨੇ ਉਦੋਂ ਵੀ ਕਾਫੀ ਮਾਰਜਨ ਜਿੱਤੇ ਨੇ, ਉਦੋਂ ਫਿਰ ਕਿਵੇਂ ਜਿੱਤ ਗਏ ਤੁਹਾਡੇ ਹਿਸਾਬ ਨਾਲ ਇਹ?
ਉਦੋਂ ਦੇਖੋ ਜਿਹੜੀ ਦੋਏ ਪਾਰਟੀਆਂ ਦੀਆਂ ਨਾ, ਜਿਹੜੀਆਂ ਕਾਂਗਰਸ ਤੇ ਅਕਾਲੀ ਦਲ, ਇਹ ਲੰਮਾ ਸਮਾਂ ਰਾਜ ਕੀਤਾ ਇਹਨਾਂ ਨੇ, ਬਦਲਾਅ ਦੀ ਵੋਟ ਪਈ ਹੈ ਲੋਕਾਂ ਨੂੰ।
ਹੂੰ
ਆਏ ਸੀ ਵੀ ਦੇਖੋ ਹੁਣ ਕਹਿੰਦੇ ਨੇ ਆਪਾਂ ਇਹਨਾਂ ਨੂੰ ਵੀ ਦੇਖ ਲਓ ਇੱਕ ਵਾਰ ਵੀ ਆਪਾਂ ਨੂੰ ਇਹਨਾਂ ਨੂੰ ਕਿੰਨਾ ਚਿਰ ਹੋ ਗਿਆ, ਪੰਜਾਹ ਸੱਠ ਸਾਲ ਸੱਤਰ ਸਾਲ ਹੋ ਗਏ, ਕਦੇ ਆਪਾਂ ਕਾਂਗਰਸ ਨੂੰ ਵੋਟ ਪਾ ਦਿੰਦੇ, ਕਦੇ ਅਕਾਲੀ ਦਲ ਨੂੰ ਪਾ ਦਿੰਦੇ। ਲੋਕਾਂ ਨੇ ਬਦਲਾਅ ਦੀ ਵੋਟ ਪਾਈ ਹੈ। ਲੇਕਿਨ ਮੈਨੂੰ ਲੱਗਦਾ ਪੰਜਾਬ ਦਾ ਹਰ ਬੱਚਾ ਬੱਚਾ ਦੁਖੀ ਹੈ, ਬਹੁਤ ਪਰੇਸ਼ਾਨ ਨੇ, ਕਿਉਂਕਿ ਇਹਨਾਂ ਨੂੰ ਤਜਰਬਾ ਹੈ ਨਹੀਂ। ਜਿਹੜੇ ਐਮਐਲਏ ਜਿੱਤੇ ਨੇ ਨਾ, ਇਹ ਵਿਚਾਰੇ ਨਾ ਪੰਚ ਸਰਪੰਚ ਕਦੇ ਬਣੇ ਨੇ, ਨਾ ਕਦੇ ਨੇ ਕਦੇ ਨੇ ਕਦੇ ਨੇ ਹੋਰ, ਇਹਨਾਂ ਨੇ ਕਦੇ ਨੇ ਆ ਕੇ ਸਿੱਧਾ ਐਮਐਲਏ ਬਣ ਗਏ, ਇਹਨਾਂ ਨੂੰ ਚਲਾਉਣਾ ਨਹੀਂ ਆਇਆ ਤੇ ਇਹ ਫੇਲ ਹੋ ਚੁੱਕੇ ਨੇ। ਜਿਹੜੇ ਉਹਨਾਂ ਦੇ ਓਐਸਡੀ ਥੇ, ਪੀਏ ਥੇ, ਉਹਨਾਂ ਨੇ ਆ ਕੇ ਕਹਿੰਦੇ ਨੇ ਇਹਦਾ ਢਾਂਚਾ ਇਹਨਾਂ ਦਾ ਖਰਾਬ ਕਰਤਾ, ਕਿਉਂ ਤਜਰਬਾ ਹੈ ਨਹੀਂ ਇਹਨਾਂ ਨੂੰ।
ਤੁਸੀਂ ਵੀ ਪੁਰਾਣੇ ਰਾਜਨੀਤੀ ਚੋਂ ਮਲੇਰਕੋਟਲੇ ਦੀ ਜਿਹੜੀ ਗਲੀ ਗਲੀ ਚੰਗੀ ਤਰ੍ਹਾਂ ਵਾਕਿਫ ਹੋ, ਜਾਣਦੇ ਹੋ, ਤੁਸੀਂ ਦਿਲ ਦੇ ਵਿੱਚ ਕਿਹੜੇ ਏਜੰਡੇ ਲੈ ਕੇ ਜਿਹੜੀਆਂ ਇਹ ਕਾਂਗਰਸ ਦਾ ਸਾਥ ਦੇ ਰਹੇ ਹੋ, ਜਾਂ ਤੁਹਾਡੇ ਦਿਲ 'ਚ ਕਿਹੜੀਆਂ ਗੱਲਾਂ ਨੇ ਵੀ ਜਿਹੜੀਆਂ ਮਲੇਰਕੋਟਲੇ ਰਾਜਨੀਤੀ ਹੋਣੀ ਚਾਹੀਦੀਆਂ ਨੇ?
ਦੇਖੋ ਮਲੇਰਕੋਟਲੇ ਦੇ ਵਿੱਚ ਮੈਂ ਤੁਹਾਨੂੰ ਯਕੀਨ ਦਿਵਾਉਣਾ ਵੀ ਸਾਡੀ ਜਿਹੜੀ ਹੁਣ ਕਾਂਗਰਸ ਦੀ ਟੀਮ ਹੈ, ਰਜ਼ੀਆ ਸੁਲਤਾਨਾ ਹੋ ਗਈ ਜਾਂ ਉਹਨਾਂ ਦੇ ਜਿਹੜੇ ਵੀ ਕਹਿੰਦੇ ਨੇ ਸਾਡੇ ਯੂਥ ਵਾਲੇ ਨੇ, ਅਸੀਂ ਇੱਕ ਕਹਿੰਦੇ ਨੇ ਹੁਣ ਜਿਹੜਾ ਢਾਈ ਸਾਲ ਇਹਨਾਂ ਨੇ ਜੋ ਮਨਮਰਜ਼ੀਆਂ ਕਰ ਲਈਆਂ ਕਰ ਲਈਆਂ, ਨਾ ਤਾਂ ਕਹਿੰਦੇ ਨੇ ਮਿਊਨਿਸਪਲ ਕਮੇਟੀ ਦੇ ਵਿੱਚ ਜੋ ਕੋਈ ਐਨਓਸੀ ਲੈਣ ਜਾਊਗਾ, ਨਾ ਅੱਜ ਤੋਂ ਬਾਅਦ ਜੇ ਕੋਈ ਪੈਸਾ ਲਊਗਾ, ਅਸੀਂ ਨਹੀਂ ਬਰਦਾਸ਼ਤ ਕਰਨਾ।
ਹੂੰ
ਅਸੀਂ ਬੈਠੇ ਹਾਂ, ਸਾਨੂੰ ਦੱਸਿਓ ਸ਼ਹਿਰ ਵਾਸੀਓ, ਜੇ ਕਿਸੇ ਦਾ ਨਕਸ਼ਾ ਪਾਸ ਨਹੀਂ ਹੁੰਦਾ, ਪੈਸੇ ਦੀ ਮੰਗ ਕਰਦਾ, ਫੇਰ ਵੀ ਕਾਮਰੇਡ ਇਸਮਾਇਲ ਬੈਠਾ, ਸਾਨੂੰ ਦੱਸੋ। ਤਹਿਸੀਲ ਦੇ ਵਿੱਚ ਕਹਿੰਦੇ ਨੇ ਤਹਿਸੀਲਦਾਰ ਕਹਿੰਦੇ ਨੇ ਪੈਸੇ ਮੰਗਦਾ ਰਜਿਸਟਰੀ ਦੇ, ਫੇਰ ਬੈਠਾ, ਅਸੀਂ ਘੇਰਾਂਗੇ ਇਹਨਾਂ ਨੂੰ। ਜੇ ਕਿਤੇ ਲੋੜ ਪਈ, ਜੇ ਥਾਣੇ 'ਚ ਕਹਿੰਦੇ ਨੇ ਕਿਸੇ ਦੇ ਝੂਠੇ ਮੁਕੱਦਮੇ ਕਰਾਉਣਗੇ ਇਹ, ਤਾਂ ਉਹਦਾ ਵੀ ਅਸੀਂ ਕਹਿੰਦੇ ਨੇ ਸਾਹਮਣਾ ਕਰਾਂਗੇ, ਇਕੱਠੇ ਹੋ ਕੇ ਅਸੀਂ ਥਾਣੇ 'ਚ ਵੀ ਜਾਵਾਂਗੇ, ਪਰ ਸ਼ਹਿਰ 'ਚ ਗੁੰਡਾਗਰਦੀ ਨਹੀਂ ਹੋਣ ਦੇਣੀ।
ਹੂੰ
ਢਾਈ ਸਾਲ ਹੋ ਗਏ ਇਹਨਾਂ ਨੇ ਚੰਮਨੀਆਂ ਚਲਾਈਆਂ ਨੇ।
ਹੂੰ
ਇਹਨਾਂ ਦਾ ਜਿਹੜੇ ਪੀਏ ਸ਼ਮਸੂਦੀਨ ਹੈ, ਉਹਨੇ ਕਹਿੰਦੇ ਨੇ ਲੋਕਾਂ ਦੀਆਂ ਬਾਹਾਂ ਮਰੋੜੀਆਂ ਨੇ ਔਰ ਲੋਕਾਂ ਤੋਂ ਬਹੁਤ ਮੋਟੀਆਂ ਰਕਮਾਂ ਇਕੱਠੀਆਂ ਕੀਤੀਆਂ ਨੇ।
ਹੂੰ
ਮੈਂ ਤਾਂ ਉਹਨੂੰ ਇਹ ਕਹਿਣਾ ਵੀ ਕਹਿੰਦੇ ਨੇ ਸ਼ਮਸੂਦੀਨ, ਤੂੰ ਇੰਨਾ ਕੁ ਜ਼ੁਲਮ ਕਰ ਜਿੰਨਾ ਕੁ ਤੂੰ ਬਰਦਾਸ਼ਤ ਕਰ ਲਵੇਂ, ਵਾਰੀ ਤੇਰੀ ਵੀ ਆਉਣੀ ਹੈ। ਕਾਮਰੇਡ ਇਸਮਾਇਲ ਦੀ ਕੁੜੀ ਦਾ ਘੱਟ ਆਇਆ, ਹੋਰ ਕਰ ਲਈ ਜਿਹੜੇ ਕੋਈ ਕੋਈ ਹੋਰ ਕਹਿੰਦੇ ਨੇ ਰਹਿ ਗਿਆ ਢਾਈ ਸਾਲ ਚ ਉਹ ਵੀ ਕਰ ਲਈ, ਫਿਰ ਇਹ ਨਾ ਹੋ ਜਾਵੇ ਤੈਨੂੰ ਵੀ ਆਹ ਕੰਮ ਰਹਿ ਗਿਆ, ਪਰ ਤੇਰੀ ਵਾਰੀ ਜਦ ਆਉਣੀ ਹੈ ਤੈਨੂੰ ਮਲੇਰਕੋਟਲੇ ਛੱਡਣਾ ਪੈਣਾ ਸ਼ਮਸੁਦੀਨ।
ਮੌਜੂਦਾ ਦੇਖੋ ਐਮਐਲਏ ਨੇ, ਚਲੋ ਉਹਨਾਂ ਦੇ ਪੀਏ ਨੇ, ਤੁਸੀਂ ਜਿਹੜੇ ਕਿ ਬੜੇ ਜ਼ੋਰ ਸ਼ੋਰ ਨਾਲ ਜਿਹੜੇ ਉਹਨਾਂ ਦੇ ਏਡੇ ਏਡੇ ਮਤਲਬ ਇਹ ਲਾ ਰਹੇ ਹੋ, ਤੁਹਾਡੇ ਕੋਲ ਪ੍ਰੂਫ ਹੈ ਪੱਕਾ?
ਬੜੇ ਪ੍ਰੂਫ ਨੇ ਜੀ। ਇਹਨੇ ਕਹਿੰਦੇ ਨੇ ਅਨਅਧਿਕਾਰਤ ਕਲੋਨੀ ਹੈ ਕਹਿੰਦੇ ਨੇ ਬਾਗ ਦੇ ਵਿੱਚ, ਉਹਦੇ ਵਿੱਚ ਇਹਨਾਂ ਨੇ ਸੀਵਰੇਜ ਪਾਇਆ, ਸੀਵਰੇਜ ਪਾ ਕੇ ਮੋਟੀ ਰਕਮ ਔਰ ਇੱਕ ਸ਼ੋਰੂਮ ਲੈਤਾ, ਜਿਹੜੇ ਕਿ ਅਨਅਧਿਕਾਰ ਕਲੋਨੀ 'ਚ ਅੱਜ ਵੀ ਕਹਿੰਦੇ ਨੇ ਸ਼ੋਰੂਮ ਬਣ ਰਹੇ ਨੇ ਉੱਥੇ।
ਹੂੰ
ਜੇ ਕੋਈ ਹੋਰ ਬਿਨਾਂ ਨਕਸ਼ੇ ਤੋਂ ਬਣ ਰਹੇ ਨੇ, ਜੇ ਕੋਈ ਹੋਰ ਬਣਾਉਂਦਾ ਉਹਦਾ ਤਾਂ ਜਾ ਕੇ ਜੇਸੀਬੀ ਨਾਲ ਢਾਏ ਆਉਂਦੇ ਨੇ, ਉੱਥੇ ਦੁਕਾਨਾਂ ਢਹੀਆਂ ਪਈਆਂ ਨੇ, ਪਰ ਇਹ ਉੱਥੇ ਪਾ ਰਹੇ ਨੇ।
ਹੂੰ ਹੂੰ
ਉਹ ਕਹਿੰਦੇ ਨੇ ਕਿਉਂਕਿ ਸਾਡੇ ਕੋਲੇ ਪ੍ਰੂਫ ਨੇ, ਕਹਿੰਦੇ ਨੇ ਹੋਰ ਬੜੇ ਪ੍ਰੂਫ ਨੇ ਜਿਹੜੇ ਲੋਕਾਂ ਤੋਂ ਪੈਸੇ ਮੰਗ ਰਹੇ ਆ, ਤਿੰਨ ਤਿੰਨ ਲੱਖ ਰੁਪਏ ਦੀ ਮੰਗ ਹੈ। ਇੱਕ ਕੋਈ ਬੰਦਾ ਹਸਪੀਟਲ ਬਣਾਉਣਾ, ਉਹਦੇ ਨਕਸ਼ੇ ਦੀ ਫੀਸ ਭਰੀ, ਉਹ ਕਹਿੰਦੇ ਤਿੰਨ ਲੱਖ ਦੇ ਦਿਓ ਨਕਸ਼ਾ ਪਾਸ ਹੋ ਜਾਊਗਾ, ਨਹੀਂ ਹੁੰਦਾ।
ਇਹ ਗੱਲਾਂ ਤੁਸੀਂ ਜਿਹੜਾ ਕਹਿ ਰਹੇ ਹੋ ਪੈਸੇ ਮੰਗ ਰਹੇ, ਜਿਹੜੇ ਜਨਤਾ ਦੇ ਸਾਹਮਣੇ ਗੱਲਾਂ ਆਉਣਗੀਆਂ, ਇਹ ਪ੍ਰੂਫ ਸਾਹਮਣੇ ਆਉਣਗੇ।
ਉਹ ਕਹਿੰਦੇ ਉਹ ਬੰਦੇ ਦੇਖੋ ਜੀ, ਜਿਹੜਾ ਡਾਕਟਰ ਹੈ ਵਿਚਾਰਾ ਜਿਹਤੋਂ ਪੈਸੇ ਮੰਗੇ ਨੇ, ਮੈਂ ਉਹਨੂੰ ਕਿਹਾ ਸੀ ਵੀ ਯਾਰ ਮੈਂ ਪੇਸ਼ੇ ਡਾਕਟਰ ਹੈ, ਵੀ ਮੈਂ ਦੱਸ ਸਕਦਾ ਜੇ ਤਾਂ ਮੇਰਾ ਕੋਈ, ਕਿਉਂਕਿ ਤੁਸੀਂ ਝਾੜੂ ਚੋਂ ਆਮ ਆਦਮੀ ਪਾਰਟੀ ਚੋਂ ਯਾਰ ਕਹਿ ਕੇ ਸਾਡਾ ਕਰਾ ਦਿਓ।
ਹੂੰ
ਮੈਂ ਕਿਹਾ ਯਾਰ ਮੈਂ ਤਾਂ ਉੱਥੋਂ ਨਾਰਾਜ਼ ਹਾਂ ਵੀ ਤਿੰਨ ਲੱਖ ਰੁਪਇਆ ਕੋਈ ਹੋਰ ਬੰਦੇ ਨੂੰ ਕਹਿ ਦਿਓ ਤੁਸੀਂ, ਤਿੰਨ ਲੱਖ ਦਾ ਤੁਹਾਡਾ ਫਾਇਦਾ ਹੋ ਜਾਊਗਾ, ਕਿਉਂਕਿ ਮੇਰੇ ਕੋਲੇ ਆਏ ਨੇ ਵੀ ਤਿੰਨ ਲੱਖ ਰੁਪਇਆ ਮੰਗ ਰਿਹਾ।
ਹੂੰ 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 ਪਿਛਲੇ ਲੰਮੇ ਸਮੇਂ ਤੋਂ ਮਲੇਰਕੋਟਲਾ ਵਿੱਚ ਕਦੋਂ ਜਦੋਂ ਵੀ ਵੋਟਾਂ ਆਉਂਦੀਆਂ ਨੇ, ਰਾਜਨੀਤੀ ਦੀ ਗੱਲ ਹੁੰਦੀ ਹੈ ਤਾਂ ਮੈਡੀਕਲ ਕਾਲਜ ਦੀ ਗੱਲ ਹਮੇਸ਼ਾ ਹੁੰਦੀ ਹੈ। ਮਲੇਰਕੋਟਲੇ ਦੇਖੋ ਮੁਸਲਮਾਨ ਬੱਚੀਆਂ, ਜ਼ਿਆਦਾਤਰ ਬੱਚੀਆਂ ਜਿਹੜੀਆਂ ਪਰਦੇ ਵਿੱਚ ਰਹਿੰਦੀਆਂ ਨੇ, ਵੀ ਜੇ ਉਹਨਾਂ ਨੂੰ ਜਿਹੜਾ ਬੀਐਸਸੀ ਨਰਸਿੰਗ ਜਾਂ ਹੋਰ ਵੱਡੇ ਡਿਗਰੀਆਂ ਕਰਨ ਦੇ ਲਈ ਦੂਰ ਕਿਤੇ ਨਾ ਜਾਣਾ ਪਵੇ, ਇਸ ਲਈ ਮੈਡੀਕਲ ਕਾਲਜ ਜਿਹੜੀ ਪਿਛਲੇ ਸਮੇਂ ਮੰਗ ਕੀਤੀ ਸੀ, ਉਹ ਲਟਕੀ ਕਿਉਂ ਪਈ ਹੈ ਤੱਕ? ਕਾਂਗਰਸ ਦਾ ਰਾਜ ਵੀ ਰਹਿ ਚੁੱਕਿਆ ਹੈ।
ਕਾਂਗਰਸ ਦੇ ਰਾਜ ਦੇ ਵਿੱਚ ਇਹਨਾਂ ਨੇ ਉੱਥੇ ਕਹਿੰਦੇ ਨੇ ਨੀਂਹ ਪੱਥਰ ਰੱਖਿਆ ਸੀਗਾ ਰੈਕਟ ਰੋਡ ਤੇ, ਉੱਥੇ ਕਹਿੰਦੇ ਨੇ ਕੋਰਟ ਮੈਟਰ ਹੋ ਗਿਆ, ਉਸ ਤੋਂ ਬਾਅਦ ਸਰਕਾਰ ਬਦਲ ਗਈ।
ਹੂੰ ਹੂੰ
ਹੁਣ ਕਹਿੰਦੇ ਨੇ ਇਹ ਆ ਗਏ ਢਾਈ ਸਾਲ ਇਹਨਾਂ ਨੂੰ ਹੋ ਗਏ, ਮੈਨੂੰ ਤਾਂ ਲੱਗਦਾ ਨਹੀਂ ਵੀ ਪੰਜ ਸਾਲ ਚ ਕਹਿੰਦੇ ਕਹਿੰਦੇ ਮੈਡੀਕਲ ਕਾਲਜ ਬਣੂਗਾ, ਇਹ ਐਂ ਲੰਘ ਜਾਣਾ ਟਾਈਮ।
ਹੂੰ ਤੁਸੀਂ ਆਪਣੀ ਜਿਹੜੀ ਆਉਣ ਵਾਲੀ ਤੁਹਾਡੀ ਰਣਨੀਤੀ ਹੋਊਗੀ ਇਹਦੇ ਵਿੱਚ ਜ਼ਰੂਰ ਰੱਖੋਗੇ ਇਹ ਚੀਜ਼?
ਇਹ ਮੈਂ ਵਾਅਦਾ ਕਰਦਾ ਹਾਂ ਵੀ ਜਿਹੜਾ ਵੀ ਬੰਦਾ ਕੋਈ ਐਮਐਲਏ ਬਣੂਗਾ ਉਹਦੇ ਨਾਲ ਤੁਰਾਂਗੇ, ਸਾਡੀ ਸਰਕਾਰ ਬਣੂਗੀ ਤਾਂ ਅਸੀਂ ਸਭ ਤੋਂ ਪਹਿਲਾਂ ਸਾਡੀ ਇਹੀ ਡਿਮਾਂਡ ਹੋਊਗੀ, ਸਭ ਤੋਂ ਪਹਿਲਾਂ ਇਹ ਪੂਰੀ ਕੀਤੀ ਜਾਵੇ।
ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੇ ਵਿਧਾਨ ਸਭਾ ਚੋਣਾਂ ਦੇ ਲਈ ਮਲੇਰਕੋਟਲੇ ਤੋਂ ਕਾਂਗਰਸ ਕੋਈ ਤਕੜਾ ਜਿਹੜਾ ਉਮੀਦਵਾਰ ਦੇਵੇਗੀ?
ਜਿਹੜਾ ਵੀ ਕਹਿੰਦੇ ਨੇ ਉਮੀਦਵਾਰ ਕਾਂਗਰਸ ਤੋਂ ਆਊਗਾ, ਪਾਰਟੀ ਦਊਗੀ, ਅਸੀਂ ਉਹਦਾ ਪੂਰਾ ਸਾਥ ਦੇਵਾਂਗੇ ਔਰ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ।
ਹੂੰ ਹੂੰ ਸੋ ਇਹ ਸਨ ਕਾਮਰੇਡ ਇਸਮਾਇਲ ਏਸੀਆ ਜੀ, ਜਿਨ੍ਹਾਂ ਨੇ ਕਿ ਬਹੁਤ ਵਧੀਆ ਆਪਣੇ ਰਾਜਨੀਤੀ ਦੀ ਮਲੇਰਕੋਟਲੇ ਦੀ ਮੁੱਖ ਰੱਖ ਕੇ ਜਿਹੜੇ ਵਿਚਾਰ ਦਿੱਤੇ ਨੇ। ਸੋ ਸਾਡਾ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਸਬਸਕ੍ਰਾਈਬ ਕਰੋ। ਇਸੇ ਤਰ੍ਹਾਂ ਦੀਆਂ ਰਾਜਨੀਤਿਕ ਸ਼ਖਸੀਅਤਾਂ ਤੁਹਾਨੂੰ ਹਰ ਰੋਜ਼ ਮਿਲਾਉਂਦੇ ਰਹਾਂਗੇ। ਧੰਨਵਾਦ ਜੀ।